ਦੇਖੋ ਜੀ, ਅਸਲੀ ਰੱਬ ਦੇਖਣਾ ਹੋਵੇ ਤਾਂ ਇੱਥੇ ਆਓ। ਆ ਬੱਚਾ ਵਿਚਾਰਾ ਸਾਡੇ ਕੋਲ 10 ਦਿਨ ਤੋਂ ਆ ਰਿਹਾ। ਇਹ ਮਾਂ ਦੀ ਰਾਤ ਕਿੱਦਾਂ ਦੀ ਹੋਏਗੀ? ਸਕੂਨ ਭਰੀ ਹੋਏਗੀ? ਨਹੀਂ, ਕਿਉਂਕਿ ਉਹਦੇ ਦਿਮਾਗ 'ਚ 24 ਘੰਟੇ ਉਹਦਾ ਪੁੱਤ ਹੀ ਚੱਲ ਰਿਹਾ। ਤੇ ਆਪਣੇ ਬੇਟੇ ਤੇ 4 ਲੱਖ ਰੁਪਏ ਆਲਰੇਡੀ ਲਾ ਚੁੱਕੇ ਨੇ, ਹੁਣ 2 ਲੱਖ ਰੁਪਏ ਡਾਕਟਰ ਨੇ ਕਿਹਾ ਤੇ ਇਹਨਾਂ ਕੋਲ ਪੈਸੇ ਨਹੀਂ ਇਲਾਜ ਲਈ। ਦੇਖੋ, ਆਪਕੇ ਬੱਚੇ ਕੇ ਲਈ ਉਹ 56,000 ਰੁਪਏ ਹਮ 1 ਮਿੰਟ ਮੇਂ ਦੇ ਦਿਆ। ਤੁਹਾਨੂੰ ਪਤਾ ਕਿ ਕਿੰਨਾ ਕੁ ਮਤਲਬ ਇਹ ਅੱਜ ਤੁਸੀਂ ਜਿਹੜੀ ਜਗ੍ਹਾ ਤੇ ਆਏ ਹੋ, ਇੱਥੇ ਕੀ ਹੁੰਦਾ? ਡੋਨੇਸ਼ਨ ਹੁੰਦੀ। ਇੱਥੇ ਬੇਟਾ ਉਹ ਲੋਕ ਆਉਂਦੇ ਨੇ ਜਿਨ੍ਹਾਂ ਕੋਲ ਆਪਣੇ ਟਰੀਟਮੈਂਟ ਲਈ ਪੈਸੇ ਨਹੀਂ ਹੁੰਦੇ। ਮੈਂ ਤੁਹਾਨੂੰ ਇੱਕ ਬੱਚਾ ਮਿਲਵਾਉਂਗਾ, ਉਹ 19 ਸਾਲ ਦਾ ਆਰਿਅਨ। ਉਹ ਬੋਲ ਤੇ ਸੁਣ ਨਹੀਂ ਸਕਦਾ ਬਚਪਨ ਤੋਂ, ਔਰ ਉਹਦੇ ਪਾਪਾ ਨੇ ਜਿਹੜੇ ਵਿਚਾਰੇ ਡੈਫ ਐਂਡ ਡੈਮ ਹੈ। ਉਹ ਬੱਚਾ ਮੈਂ ਤੁਹਾਨੂੰ ਮਿਲਵਾਨਾ ਹੁਣੀ। ਬੁਲਾਈ ਦਿਓ ਮਾੜਾ ਜਿਹਾ ਬੱਚੇ ਨੂੰ, ਬੁਲਾਇਓ ਇਹਨਾਂ ਨੂੰ, ਬਿਠਾ ਦਿਓ 2 ਮਿੰਟ। अंकल, आप 2 मिनट बैठ जाइए पीछे प्लीज़, आपकी इसके बाद सुन लेते हैं।
ਆ ਗਿਆ, ਆ ਜਾਓ।
बुलायो बेटा, आ जाओ।
ਹਾਂਜੀ ਹਾਂਜੀ, ਆ ਜਾਓ।
ਕਰ ਲਓ, ਕਰ ਲਓ, ਕਰ ਲਓ। ਤੁਸੀਂ ਦੇਖੋ, ਇਹ ਬੱਚਾ ਹੈ ਆਰਿਅਨ, ਇਹ ਸੁਣ ਨਹੀਂ ਸਕਦਾ ਨਾ ਬੋਲ ਸਕਦਾ, ਔਰ ਡਾਕਟਰ ਨੇ ਇਹਨਾਂ ਦਾ ਆਪਰੇਸ਼ਨ ਦੱਸਿਆ ਜਿਹਦਾ 2 ਲੱਖ ਰੁਪਏ ਖਰਚਾ ਹੈ ਸਰਕਾਰੀ। ਪ੍ਰਾਈਵੇਟ ਹਸਪੀਟਲ ਜਾਣਗੇ ਤਾਂ 20 ਲੱਖ ਹੈ। ਪ੍ਰਾਈਵੇਟ ਸਰਕਾਰੀ 'ਚ 2 ਲੱਖ ਦਾ ਖਰਚਾ ਹੈ। ਤੇ ਪਾਪਾ ਜਿਹੜੇ ਨੇ ਉਹ ਪ੍ਰਾਈਵੇਟ ਜੌਬ ਕਰਦੇ ਨੇ 20,000 ਰੁਪਏ ਮਹੀਨੇ ਤੇ। ਤੇ ਜਿਹੜੇ ਘਰ 'ਚ ਰਹਿੰਦੇ ਨੇ ਉਹ ਕਿਸੇ NRI ਦਾ ਘਰ ਹੈ, ਉਹਨੇ ਘਰ ਲੌਕ ਕੀਤਾ ਹੋਇਆ। ਘਰ ਦੇ ਬਾਹਰ ਜਿਹੜੀ ਵਿਹੜਾ ਜਿਹਾ ਨਹੀਂ ਹੁੰਦਾ, ਉਹਦੇ 'ਚ ਕਮਰਾ ਬੈੱਡ ਲਾ ਕੇ ਤੇ ਉਹਦੇ 'ਚ ਰਸੋਈ ਬਣਾ ਕੇ ਸੌਂਦੇ ਨੇ ਦੋਨੋਂ। ਤੇ ਆਪਣੇ ਬੇਟੇ ਤੇ 4 ਲੱਖ ਰੁਪਏ ਆਲਰੇਡੀ ਲਾ ਚੁੱਕੇ ਨੇ, ਹੁਣ 2 ਲੱਖ ਰੁਪਏ ਡਾਕਟਰ ਨੇ ਕਿਹਾ ਤੇ ਇਹਨਾਂ ਕੋਲ ਪੈਸੇ ਨਹੀਂ ਇਲਾਜ ਲਈ। ਤਾਂ ਇਸ ਟਾਈਮ ਇਸ ਬਾਪ ਤੇ ਕੀ ਬੀਤ ਰਹੀ ਹੈ, ਜਾਂ ਇਹੀ ਜਾਣ ਸਕਦਾ ਜਾਂ ਜਿਹਦੇ ਤੇ ਕਦੀ ਬੀਤੀ ਹੈ ਉਹ ਜਾਣ ਸਕਦਾ। ਤਾਂ ਮੈਂ ਤੁਹਾਨੂੰ ਇਹ ਚੀਜ਼ਾਂ ਤਾਂ ਦਿਖਾ ਰਿਹਾ ਕਿ ਐਟਲੀਸਟ you should ਨੋ ਕਿ ਤੁਸੀਂ ਕੀ ਕਰਨ ਆਏ ਹੋ ਔਰ ਤੁਹਾਡੇ ਕਰਨ ਨਾਲ ਕੀ ਹੋਣਾ। ਤੁਹਾਡੇ ਕਰਨ ਨਾਲ, ਛੋਟਾ ਜਿਹਾ ਐਫਰਟ ਕਰਨ ਨਾਲ ਇਹ ਮਾਂ ਦੇ ਪੁੱਤ ਦਾ ਆਪਰੇਸ਼ਨ ਹੋ ਜਾਣਾ ਔਰ ਉਹ ਮਾਂ ਦੀਆਂ ਅਸੀਸਾਂ ਤੁਹਾਨੂੰ ਮਿਲਣੀਆਂ, ਕਿਉਂਕਿ ਉਹ ਵੀ ਕਿਸੇ ਦੀ ਮਾਂ ਹੈ ਔਰ ਤੁਹਾਡੀ ਘਰ ਬੈਠੀ ਵੀ ਮਾਂ ਹੈ ਜਿਹਨੇ ਤੁਹਾਨੂੰ ਜਨਮ ਦਿੱਤਾ। ਬਸ ਫਰਕ ਇਹ ਹੈ ਕਿ ਅੱਜ ਉਹ ਮਾਂ ਮਜਬੂਰ ਹੈ ਤੇ ਤੁਹਾਡੀ ਮਾਂ। ਬੈਠੋ ਮਾਤਾ ਜੀ, ਬੈਠੋ, ਕੋਈ ਬਾਤ ਨਹੀਂ, ਆਪ ਰੋਵੋ ਮਤ। ਦੇਖੋ, ਇਹ ਬੱਚੇ ਆਏ ਹੈ, ਮੈਂ ਇਹਨਾਂ ਨੂੰ ਹੁਣੀ ਕਹਿ ਹੀ ਰਿਹਾ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੀ ਆਣਗੇ ਮਦਦ ਕਰਨ ਲਈ ਕੋਈ ਨਾ ਕੋਈ। ਦੇਖੋ, ਰੱਬ ਦਾ ਰੂਪ ਬਣ ਕੇ ਤੁਸੀਂ ਆਏ ਹੋ ਔਰ ਤੁਹਾਡੇ ਟੀਚਰ ਨੂੰ ਸਲਾਮ ਹੈ ਜਿਨ੍ਹਾਂ ਨੇ ਇਹ ਸੋਚ ਸੋਚੀ। ਮੈਂ ਐਕਚੁਅਲੀ ਲੋਕਾਂ ਨੂੰ ਇਹੀ ਚੀਜ਼ ਦਿਖਾਉਣ ਲਈ ਇੱਥੇ ਇਨਵਾਈਟ ਕਰਦਾ ਕਿ ਆਓ, ਖੁਦ ਦੁੱਖ ਦੇਖੋ, ਮੇਰੀ ਗੱਲਾਂ 'ਚ ਨਾ ਆਓ। ਇਹ ਵਿਚਾਰੇ ਸਾਡੇ ਕੋਲ 10 ਗੇੜੇ ਲਾ ਚੁੱਕੇ ਨੇ। 10 ਗੇੜੇ ਲਾ ਲਾ ਕੇ ਵਿਚਾਰੇ ਇਹੀ ਪੁੱਛੀ ਜਾਂਦੇ ਨੇ ਕਿ ਸਾਡੀ ਹੈਲਪ ਕਰ ਦਿਓ, ਸਾਡੀ ਹੈਲਪ ਕਰ ਦਿਓ। ਤਾਂ ਅਮਾਉਂਟ ਇੰਨੀ ਜ਼ਿਆਦਾ ਸੀ, ਅਸੀਂ ਇਹਨਾਂ ਨੂੰ ਹਾਮੀ ਨਹੀਂ ਭਰ ਪਾਏ ਤੇ ਅਸੀਂ ਇਹੀ ਕਹੇ ਕਿ ਕੋਈ ਗੱਲ ਨਹੀਂ, ਕੁਛ ਕਰਦੇ ਹਾਂ, ਕੁਛ ਕਰਦੇ ਹਾਂ, ਕਿਉਂਕਿ ਡੋਨੇਸ਼ਨ ਵੀ ਤਾਂ ਚਾਹੀਦੀ ਹੈ ਨਾ। ਤਾਂ ਤੁਸੀਂ ਦੇਖੋ, ਅੱਜ ਤੁਹਾਡੀ ਸੇਵਾ ਨਾਲ ਇਹ ਬੱਚੇ ਦੀ ਜਾਨ ਬਚ ਜਾਏਗੀ। ਕਿੰਨੀ ਸੇਵਾ ਤੁਹਾਡੀ ਅੰਕਲ? ਕਿੰਨੀ ਸੇਵਾ? 56,000। ਵਾਹ ਜੀ ਵਾਹ। ਦੇ ਦਿਓ ਅੰਕਲ ਇਹਨਾਂ ਨੂੰ, ਇਹਨਾਂ ਨੂੰ ਦੇ ਦਿਓ। ਲਓ, ਦੇਖੋ ਜੀ, ਅਸਲੀ ਰੱਬ ਦੇਖਣਾ ਹੋਵੇ ਤਾਂ ਇੱਥੇ ਆਓ। ਆ ਬੱਚਾ ਵਿਚਾਰਾ ਸਾਡੇ ਕੋਲ 10 ਦਿਨ ਤੋਂ ਆ ਰਿਹਾ ਔਰ ਆ ਦੇਖੋ, ਬੱਚੇ 56,000 ਰੁਪਏ ਇਕੱਠਾ ਕਰਕੇ ਆਏ ਨੇ। ਦੇਖੋ, ਵਾਹ, ਦੇਖੋ, ਐਦਾਂ ਪਰਮਾਤਮਾ ਸੁਣਦਾ ਤੁਹਾਡੀ।
ਹਾਂ, ਆਵਾਜ਼ ਆ ਰਹੀ।
ਲਓ ਪੁੱਤਰ, ਇਨਕਾ ਸ਼ੁਕਰੀਆ ਕਰਨਾ, ਇਹਨਾਂ ਨੂੰ ਸਮਝਾਉਂਗੇ ਕਿਵੇਂ ਤੁਸੀਂ?
वाह, देखो माँ ਦੀਆਂ ਅਸੀਸਾਂ। इनके लिए दुआ करना। कोई 500 रुपया नहीं देता, देखो आपके बच्चे के लिए वो 56,000 रुपया एक मिनट में दे दिया। ਵਾਹ, ਤੁਹਾਡੀ ਸਲਾਮ ਹੈ ਮਾਵਾਂ ਨੂੰ ਯਾਰ। ਵੈਰੀ ਗੁੱਡ, ਬੈਠੋ। ਸਲਾਮ ਤਾਂ ਰੋਹਿਤ ਸਰ ਨੂੰ ਹੈ। ਹੋਈ ਵੀਡੀਓ ਕਾਲ, ਕੀ ਕਹਿੰਦੇ?
ਹਾਂਜੀ, ਉਹ ਬਚ ਚੁੱਕਿਆ ਹੁਣੇ ਫਿਰ ਉਹ ਆਵਾਜ਼ ਨਹੀਂ।
ਵਾਹ ਯਾਰ, ਦੇਖੋ ਇਹਨਾਂ ਦੇ ਟੀਚਰ ਨੇ ਰੋਹਿਤ ਸਰ, ਉਹਨਾਂ ਦੇ ਫਾਦਰ ਨਾਲ ਆਏ ਹੋਏ ਨੇ ਤੇ ਸੇਵਾ ਲੈ ਕੇ ਆਏ ਨੇ ਇੱਥੇ। ਬੱਚੇ ਆਪਣੇ ਸੇਵਾ ਇਕੱਠੀ ਕੀਤੀ ਇਹਨਾਂ ਨੇ। ਇਹਨਾਂ ਦੇ ਅਸਲ 'ਚ ਟੀਚਰ ਦਾ ਬਰਥਡੇ ਸੀ, ਤਾਂ ਇਹਨਾਂ ਨੇ ਦੇਖਿਆ ਟੀਚਰ ਨੇ ਕਿ ਬੱਚਿਆਂ ਨੂੰ ਇੱਕ ਸੁਨੇਹਾ ਦਈਏ, ਮੈਸੇਜ ਦਈਏ, ਤਾਂ ਟੀਚਰ ਨੇ ਆਪਣਾ ਬਰਥਡੇ ਨਹੀਂ ਮਨਾਇਆ। ਉਹ ਕਹਿੰਦੇ ਤੁਸੀਂ ਸੇਵਾ ਇਕੱਠੀ ਕਰੋ। ਇਹਨਾਂ ਨੇ ਜਿੰਨੀ ਸੇਵਾ ਇਕੱਠੀ ਕੀਤੀ ਤੇ ਨਾਲ ਰੋਹਿਤ ਜੀ ਨੇ ਆਪਣੇ ਪਾਪਾ ਨੂੰ ਕਿਹਾ ਕਿ ਜਿੰਨੀ ਸੇਵਾ ਇਕੱਠੀ ਕਰਨਗੇ, ਉਨੀ ਸੇਵਾ ਸਾਰੀ ਦੀ ਸਾਰੀ ਅਸੀਂ ਪਾ ਕੇ Ek Zaria ਫਾਊਂਡੇਸ਼ਨ 'ਚ ਜਾਵਾਂਗੇ। ਔਰ ਦੇਖ ਲਓ ਅਸੀਸਾਂ ਇਸ ਮਾਂ ਦੀਆਂ। ਇਹ ਪੁੱਤ ਜੀ ਦਾ 16 ਤਰੀਕ ਸੀ ਡਾਕਟਰ ਦੀ, ਤੇ ਪੈਸੇ ਨਾ ਹੋਣ ਕਰਕੇ ਤਰੀਕ ਵੀ ਚਲੀ ਗਈ, ਤੇ ਡਾਕਟਰ ਕਹਿੰਦੇ ਜੇ ਹੁਣ ਆਪਰੇਸ਼ਨ ਲੇਟ ਕਰਾਇਆ ਤਾਂ ਬੱਚੇ ਨੂੰ ਕੁਝ ਵੀ ਹੋ ਸਕਦਾ, ਮਤਲਬ ਬੱਚੇ ਦੀ ਜਾਨ ਜਾ ਸਕਦੀ ਹੈ। ਤਾਂ ਤੁਹਾਡੀ ਮਾਇਆ ਨੇ ਜੇ ਇਸ ਬੱਚੇ ਦੀ ਜਾਨ ਬਚਾ ਲਈ, ਤਾਂ ਇਸ ਤੋਂ ਵੱਡਾ ਰੱਬ ਖੁਸ਼ ਕਰਨਾ ਤੇ ਇਸ ਤੋਂ ਵੱਡੀ ਰੱਬ ਦੀ ਇਬਾਦਤ ਤੇ ਇਸ ਤੋਂ ਵੱਡਾ ਪਰਮਾਤਮਾ ਦਾ ਨਾਮ ਜਾਂ ਸੇਵਾ ਕੋਈ ਨਹੀਂ ਹੋ ਸਕਦੀ। ਪਰਮਾਤਮਾ ਦੀ ਸੇਵਾ ਇਹੀ ਸੇਵਾ ਹੈ ਕਿ ਕਿਸੇ ਦੁਖੀ ਦੇ ਕੰਮ ਆਓ। ਔਰ ਸਲਾਮ ਹੈ ਸਰ ਤੁਹਾਡੀ ਪਰਵਰਿਸ਼ ਨੂੰ, ਤੁਸੀਂ ਆਪਣੇ ਬੱਚੇ ਨੂੰ ਐਸੀ ਪਰਵਰਿਸ਼ ਦਿੱਤੀ।
ਉਹਦੀ ਸੋਚ ਬਹੁਤ ਅੱਛੀ ਹੈ।
ਦਿਖ ਰਿਹਾ ਜੀ, ਉਹਨਾਂ ਦੀ ਸੋਚ ਅੱਛੀ ਹੈ, ਤੁਹਾਡੀ ਸੋਚ ਅੱਛੀ ਹੈ, ਬੱਚਿਆਂ ਦੀ ਸੋਚ ਅੱਛੀ ਹੈ। ਇਹ ਵਿਚਾਰੇ ਸਾਨੂੰ ਕਹੀ ਜਾਂਦੇ ਸੀਗੇ ਕਿ ਅਸੀਂ ਇੰਨੇ ਦਿਨ ਹੋ ਗਏ ਸਾਨੂੰ ਆਂਦੇ। ਇਹਨਾਂ ਦੇ ਘਰ ਦੇ ਤੁਸੀਂ ਹਾਲਾਤ ਦੇਖੋਗੇ, ਜੇ ਦਿਖਾਇਓ ਵੀਡੀਓ ਇਹਨਾਂ ਦੇ ਘਰ ਦੀ, ਕਿਉਂਕਿ ਅਸੀਂ ਘਰ ਤੱਕ ਜਾਂਦੇ ਹਾਂ ਪੇਸ਼ੈਂਟ ਦੇ, ਤੇ ਇਹਨਾਂ ਦੇ ਪੇਸ਼ੈਂਟ ਦੀ ਤੁਸੀਂ ਵੀਡੀਓ ਦੇਖੋਗੇ ਘਰ ਦੀ, ਮਤਲਬ ਬਹੁਤ ਮਾੜੇ ਹਾਲਾਤ ਨੇ ਤੇ ਵਿਚਾਰੇ ਰਹਿੰਦੇ ਕਿੱਦਾਂ ਨੇ, ਹਾਲਾਤ ਕੀ ਨੇ। ਉਹ ਆਹ ਦੇਖੋ, ਆਹ ਪੇਸ਼ੈਂਟ ਦੇ ਘਰ ਦੇ ਹਾਲਾਤ ਆ। ਵਿਚਾਰੇ ਕਿਸੇ ਦੇ ਘਰ ਰਹਿੰਦੇ ਨੇ ਔਰ ਘਰ ਸਾਰਾ ਦਾ ਸਾਰਾ ਵਿਹੜਾ ਹੀ ਹੈ, ਮਤਲਬ ਜਿਹਨੂੰ ਆਪਾਂ ਲਾਨ ਕਹਿੰਦੇ ਆ ਕਿ ਸਾਡੇ ਘਰ ਦਾ ਇਹ ਲਾਨ ਹੈ। ਤੇ ਤੁਸੀਂ ਦੇਖੋ ਕਿ ਇਹ ਉਹਨਾਂ ਦੇ ਘਰ ਦੇ ਹਾਲਾਤ ਨੇ। ਬਾਕੀ ਸੋਚਣ ਵਾਲੀ ਗੱਲ ਹੈ, ਜਿਹਦੇ ਕੋਲ ਪੈਸੇ ਹੋਣ ਉਹ ਆਪਣੇ ਬੱਚੇ ਦਾ ਇਲਾਜ ਨਾ ਕਰਾਏ ਬਿਨਾਂ ਰਹਿ ਸਕਦਾ? ਕਿਸੇ ਪਿਓ ਕੋਲ ਜੇਬ 'ਚ ਪੈਸੇ ਹੋਣ, ਨਹੀਂ ਰਹਿ ਸਕਦਾ। ਇਹਨਾਂ ਕੋਲ ਵਿਚਾਰਾ, ਆਹ ਦੇਖੋ ਚੁੱਲ੍ਹਾ ਕਿੱਥੇ ਰੱਖਿਆ ਹੋਇਆ ਘਰ ਦਾ। ਇਹ ਮਾਂ ਕਿੱਦਾਂ ਸੌਂਦੀ ਹੋਏਗੀ ਰਾਤ ਨੂੰ? ਇਹ ਮਾਂ ਦੀ ਰਾਤ ਕਿੱਦਾਂ ਦੀ ਹੋਏਗੀ? ਸਕੂਨ ਭਰੀ ਹੋਏਗੀ? ਨਹੀਂ, ਕਿਉਂਕਿ ਉਹਦੇ ਦਿਮਾਗ 'ਚ 24 ਘੰਟੇ ਉਹਦਾ ਪੁੱਤ ਹੀ ਚੱਲ ਰਿਹਾ ਕਿ ਮੇਰਾ ਪੁੱਤ ਠੀਕ ਹੋ ਜਾਵੇ, ਮੇਰਾ ਪੁੱਤ ਠੀਕ ਹੋ ਜਾਵੇ। ਔਰ ਤੁਸੀਂ ਕਿੱਡੀ ਵੱਡੀ ਸੇਵਾ ਕੀਤੀ ਹੈ, ਤੁਹਾਨੂੰ ਵੀ ਨਹੀਂ ਪਤਾ। ਤੁਹਾਡੀ ਇੰਨੀ ਛੋਟੀ ਉਮਰ ਹੈ, ਕਿੰਨੀ ਉਮਰ ਤੋਂ? 18 18 19 19 ਸਾਲ ਦੇ ਹੋ? 17 ਸਾਲ ਦੇ। ਇਹ ਵਿਚਾਰਾ 19 ਸਾਲ ਦਾ। ਤੁਸੀਂ ਇਹ ਸੋਚਣਾ ਰਾਤ ਨੂੰ ਘਰੇ ਜਾ ਕੇ ਇਹਦੀ ਜਗ੍ਹਾ ਜੇ ਤੁਸੀਂ ਹੁੰਦੇ ਤਾਂ ਕੀ ਕਰ ਲੈਂਦੇ ਰੱਬ ਦਾ? ਜੇ ਉਸ ਮਾਂ ਦੀ ਜਗ੍ਹਾ ਸਾਡੀ ਮਾਂ ਹੁੰਦੀ ਤਾਂ ਅਸੀਂ ਕੀ ਕਰ ਲੈਂਦੇ? ਕੁਛ ਨਹੀਂ ਨਾ ਕਰ ਸਕਦੇ। ਇਸ ਕਰਕੇ ਬੜਾ ਚੰਗਾ ਕੰਮ ਕੀਤਾ ਪੁੱਤਰ ਤੁਸੀਂ ਅੱਜ। ਬੜੀਆਂ ਮੇਰੇ ਵੱਲੋਂ ਤਾਂ ਅਸੀਸਾਂ ਹੀ ਹੈ। ਦੇਖੋ, ਮੈਂ ਇਸ ਮਾਂ ਦਾ ਨਾਮ ਨਹੀਂ ਜਾਣਦਾ, ਇਹ ਬੱਚੇ ਦਾ ਨਾਮ ਆਰਿਅਨ। ਸਾਨੂੰ ਚਲੋ ਕੇਸ ਸਾਡੇ ਕੋਲ ਆਇਆ 10 ਦਿਨ ਪਹਿਲਾਂ। ਤੁਹਾਡਾ ਰੋਹਿਤ ਸਰ ਦਾ ਮੈਂ ਨਾਮ ਜਾਣਦਾ, ਉਸ ਤੋਂ ਇਲਾਵਾ ਮੈਨੂੰ ਕੁਛ ਨਹੀਂ ਪਤਾ। ਮੈਨੂੰ ਇੰਨਾ ਪਤਾ ਹੈ ਕਿ ਇਸ ਦੁਨੀਆ 'ਚ ਚੰਗੇ ਲੋਕ ਤੁਹਾਡੇ ਵਰਗੇ ਵੀ ਹੈਗੇ ਨੇ, ਪਰ ਇਦਾਂ ਦੇ ਵੀ ਹੈਗੇ ਨੇ ਵਿਚਾਰੇ ਜਿਹੜੇ ਮਜਬੂਰ ਨੇ। ਤਾਂ ਜੇ ਇਹਨਾਂ ਨੂੰ ਤੇ ਤੁਹਾਡੇ ਵਰਗੇ ਲੋਕਾਂ ਨੂੰ ਮਿਲਾ ਦਿੱਤਾ ਜਾਵੇ ਤਾਂ ਬੜੀ ਵੱਡੀ ਸੇਵਾ। ਤਾਂ ਤੁਸੀਂ ਇਹਨਾਂ ਵਾਸਤੇ ਅਰਦਾਸ ਵੀ ਕਰਿਓ, ਕਿਉਂਕਿ ਬੱਚੇ ਦਾ ਵੱਡਾ ਆਪਰੇਸ਼ਨ ਹੋਣਾ। ਇਹਨਾਂ ਦਾ ਪੇਟ ਦਿਖਾਈਓ, ਪੇਟ ਦਿਖਾਣਾ, ਪੇਟ। ਆਹ ਦੇਖੋ, ਬੱਚੇ ਦੇ ਪੇਟ ਦੇ ਹਾਲਾਤ ਦੇਖੋ।
ਪੇਟ ਪੂਰਾ ਫੁੱਲਿਆ ਪਿਆ ਤੇ ਇੱਥੋਂ ਆਪਰੇਸ਼ਨ ਹੋਣਾ।
ਇਹ ਸਾਰੇ ਇਹ ਸਾਰੇ ਨੀਡਲ ਪੰਚਰ।
ਦੇਖੋ, ਦੇਖੋ ਹਾਲਾਤ ਦੇਖੋ। ਤਾਂ ਡਾਕਟਰ ਨੇ 16 ਤਰੀਕ ਦੀ ਡੇਟ ਦੱਸੀ ਸੀਗੀ ਤੇ ਉਦੋਂ ਆਪਰੇਸ਼ਨ ਹੋਇਆ ਨਹੀਂ ਤੇ ਆਪਰੇਸ਼ਨ ਕੈਂਸਲ ਹੋ ਗਿਆ ਸਿਰਫ ਪੈਸਿਆਂ ਕਰਕੇ। ਹੁਣ ਤੁਹਾਡੀ ਮਾਇਆ ਨਾਲ ਇਹਨਾਂ ਦਾ ਆਪਰੇਸ਼ਨ ਹੋ ਜੂ ਤੇ ਇਹ ਮਾਂ ਉਦੋਂ ਤੱਕ ਦੁਆਵਾਂ ਦੇਗੀ ਜਦੋਂ ਤੱਕ ਉਹ ਰਹੇਗੀ, ਜਦੋਂ ਤੱਕ ਉਹ ਦੁਨੀਆ 'ਚ ਵਸੇਗੀ। ਤਾਂ ਅਸੀਸਾਂ ਖੱਟੋ ਪੁੱਤਰ, ਅਸੀਸਾਂ। ਜਿੰਨੀਆਂ ਅਸੀਸਾਂ ਖੱਟੋਗੇ ਦੁਨੀਆ 'ਚ ਉਨਾ ਆਣਾ ਸਫਲ ਹੋਏਗਾ। ਨਹੀਂ ਤਾਂ ਇਹ ਸਭ ਜਿਹੜੀ ਦੁਨੀਆ ਮੇਲਾ ਹੈ, ਸਭ ਬੇਵਕੂਫ ਨੇ ਜਿਹੜੇ ਇੱਕ ਦੌੜ 'ਚ ਲੱਗੇ ਹੋਏ ਨੇ ਕਿ ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ। ਹੈਗਾ ਅੱਗੇ ਕੁਝ ਵੀ ਨਹੀਂ। ਅੱਗੇ ਇਹੀ ਹੈ ਕਿ ਕਿਸੇ ਦੀ ਮਦਦ ਕਰੋ, ਆਪਣੀ ਪਾਕਟ ਮਨੀ ਜੋੜੋ ਹਰ ਮਹੀਨੇ। ਇੱਥੇ ਨਹੀਂ ਆਣਾ ਸਾਡੇ ਕੋਲ, ਆਪਣੇ ਇਲਾਕੇ 'ਚ ਦੇਖੋ ਕਿ ਕਿਹਦੀ ਮਦਦ ਕਰ ਸਕਦੇ ਹੋ। ਕਿਸੇ ਦੀ ਐਜੂਕੇਸ਼ਨ 'ਚ ਕਰੋ, ਕਿਸੇ ਦੀ ਹੈਲਥ 'ਚ ਕਰੋ, ਕਿਸੇ ਦੇ ਘਰੇ ਰਾਸ਼ਨ ਪਾ ਦਿਓ, ਜਿਹਦੀ ਵੀ ਮਦਦ ਕਰ ਸਕਦੇ ਹੋ। ਹੁਣ ਬੈਠੇ ਹੋ, ਹਜੇ ਤੁਹਾਨੂੰ ਇੱਕ ਕੇਸ ਸੁਣਾਇਆ ਨਾ, ਹੁਣ ਦੂਜਾ ਸੁਣਾਉਣਾ।